ਪੰਜਾਬ ਵਿੱਚ 14 ਨਵੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਚੋਣਾਂ ਹੋਣੀਆਂ ਹਨ। ਕਪੂਰਥਲਾ ਪੁਲਿਸ ਨੇ ਇਹਨਾਂ ਚੋਣਾਂ ਨੂੰ ਸੁਚਾਰੂ ਢੰਗ ਨਾਲ ਕਰਨ ਲਈ ਵਿਆਪਕ ਪ੍ਰਬੰਧ ਕੀਤੇ ਹਨ। ਸਬ ਡਿਵੀਜ਼ਨ ਕਪੂਰਥਲਾ ਦੇ ਡੀਐਸਪੀ ਸ਼ੀਤਲ ਸਿੰਘ ਨੇ ਇੱਕ ਵਿਸ਼ੇਸ਼ ਇੰਟਰਵਿਊ ਵਿੱਚ ਚੋਣਾਂ ਲਈ ਪੁਲਿਸ ਪ੍ਰਬੰਧਾਂ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਕਪੂਰਥਲਾ ਜ਼ਿਲ੍ਹੇ ਵਿੱਚ 99 ਪੋਲਿੰਗ ਸਟੇਸ਼ਨ ਅਤੇ 116 ਪੋਲਿੰਗ ਬੂਥ ਹਨ, ਜਿਨ੍ਹਾਂ ਵਿੱਚੋਂ 16 ਉੱਚ ਸੰਵੇਦਨਸ਼ੀਲ ਬੂਥ ਹਨ। ਇਹਨਾਂ ਚੋਣਾਂ ਲਈ 6 ਗਸ਼ਤ ਪੁਲਿਸ ਪਾਰਟੀਆਂ ਅਤੇ 3 ਅੰਤਰ ਜ਼ਿਲ੍ਹਾ ਚੌਂਕੀਆਂ ਸਥਾਪਿਤ ਕੀਤੀਆਂ ਗਈਆਂ ਹਨ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਚੋਣਾਂ ਦੇ ਸੁਰੱਖਿਆ ਪ੍ਰਬੰਧਾਂ ਲਈ ਪੁਲਿਸ ਨੇ ਵਧੇਰੇ ਸੁਰੱਖਿਆ ਫੋਰਸ ਦੀ ਮੰਗ ਕੀਤੀ ਹੈ, ਜਿਸ ਦਾ ਭਰੋਸਾ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਦਿੱਤਾ ਹੈ। ਡੀਐਸਪੀ ਸ਼ੀਤਲ ਸਿੰਘ ਨੇ ਲਾਇਸੈਂਸੀ ਹਥਿਆਰ ਧਾਰਕਾਂ ਨੂੰ ਹਥਿਆਰ ਜਮ੍ਹਾਂ ਕਰਨ ਦੀ ਅਪੀਲ ਕੀਤੀ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਚੇਤਾਵਨੀ ਦਿੱਤੀ।
ਜੀ, ਮਾਨਯੋਗ ਐਸਐਸਪੀ ਸਰ ਆਪਣਾ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਵੱਲੋਂ ਹਦਾਇਤ ਹੋਈ ਹੈ ਕਿ ਜਿਹੜੇ ਆਗਾਮੀ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਪੰਚਾਇਤ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ, ਇਸ ਨੂੰ ਬੜੇ ਹੀ ਸੁਚਾਰੂ ਢੰਗ ਨਾਲ ਜਿਹੜਾ ਹੈਗਾ ਆ ਨੇਪਰੇ ਚਾੜ੍ਹਿਆ ਜਾਵੇ, ਜਿਸ ਕਰਕੇ ਆਪਾਂ ਜਿਹੜੀ ਹੈਗੀ ਇਸ ਦੀ ਤਿਆਰੀ ਪੂਰੀ ਕਰ ਚੁੱਕੇ ਹਾਂ। ਅਤੇ ਜਿਹੜੀ ਸਾਡੀ ਸਬ ਡਿਵੀਜ਼ਨ ਕਪੂਰਥਲਾ ਹੈਗੀ ਹੈ, ਇਹਦੇ ਵਿੱਚ ਸਾਡੇ ਜਿਹੜੇ ਦੋ ਥਾਣਿਆਂ ਵਿੱਚ ਟੋਟਲ 99 ਪੋਲਿੰਗ ਸਟੇਸ਼ਨਸ ਹੈਗੇ ਆ ਅਤੇ 116 ਜਿਹੜੇ ਪੋਲਿੰਗ ਬੂਥਸ ਆਪਾਂ ਸਾਨੂੰ ਅਲੋਟ ਹੋਏ ਆ। ਇਹਦੇ ਵਿੱਚੋਂ 16 ਜਿਹੜੇ ਬੂਥ ਹੈਗੇ ਉਹ ਹਾਈਪਰ ਸੈਂਸਿਟਿਵ ਹੈਗੇ ਆ ਅਤੇ ਜਿਹੜੇ ਸੈਂਸਿਟਿਵ ਬੂਥਾਂ ਦੀ ਜਿਹੜੀ ਸੰਖਿਆ ਹੈਗੀ ਉਹ 15 ਹੈਗੀ ਹੈ। ਅਤੇ ਇਸ ਚੀਜ਼ ਨੂੰ ਹੋਰ ਇਨਸ਼ੋਰ ਕਰਨ ਵਾਸਤੇ ਜਿਹੜੇ ਸਾਨੂੰ ਡਾਇਰੈਕਸ਼ਨਸ ਹੋਈਆਂ ਸਾਹਿਬ ਵੱਲੋਂ, ਇਹਦੇ ਵਿੱਚ ਆਪਾਂ 6 ਪੈਟਰੋਲਿੰਗ ਪਾਰਟੀਆਂ ਜਿਹੜੀਆਂ ਹੈਗੀਆਂ ਇਹ ਆਪਾਂ ਗਠਿਤ ਕੀਤੀਆਂ ਹੈਗੀਆਂ ਅਤੇ 3 ਜਿਹੜੇ ਹੈਗੇ ਆ ਇੰਟਰ ਡਿਸਟ੍ਰਿਕਟ ਨਾਕਾ ਹੈਗੇ ਆ, ਉਹਨਾਂ ਵੀ ਸਟੈਬਲਿਸ਼ ਕੀਤਾ ਹੈ।
ਤੇ ਸਰ, ਜਿਸ ਤਰ੍ਹਾਂ ਇਹ ਜਿਹੜੀ ਇਲੈਕਸ਼ਨ ਹੋ ਰਹੀ ਆ, ਇਸ ਦੇ ਵਿੱਚ ਕਈ ਕੀ ਲੱਗਦਾ ਕਿ ਮਾਹੌਲ ਸ਼ਾਂਤ ਰਹੇਗਾ ਤੁਹਾਡੇ ਵੱਲੋਂ?
ਦੇਖੋ, ਕਪੂਰਥਲਾ ਪਹਿਲਾਂ ਵੀ ਜਿਹੜਾ ਹੈਗਾ ਆ ਐਸ ਪਰ ਨੋਰਮਸ ਚੱਲਦਾ ਰਿਹਾ ਹੈਗਾ ਆ ਅਤੇ ਹੁਣ ਵੀ ਸਾਨੂੰ ਪੂਰੀ ਉਮੀਦ ਹੈਗੀ ਹੈ, ਜਿੰਨੇ ਵੀ ਰੂਲਿੰਗ ਪਾਰਟੀਜ਼ ਹੈਗੀ ਆ, ਬਾਕੀ ਪਾਰਟੀਜ਼ ਹੈਗੀਆਂ, ਆਪੋਜੀਸ਼ਨਸ ਹੈਗੀਆਂ, ਜਿਹੜੇ ਵੀ ਹੈਗੇ ਆ, ਜਿਹੜੇ ਨੋਮੀਨੇਸ਼ਨ ਭਰ ਰਹੇ ਹੈਗੇ ਆ, ਉਹਨਾਂ ਨੇ ਸਾਡੇ ਨਾਲ ਰਾਬਤਾ ਵੀ ਕਾਇਮ ਕੀਤਾ ਅਤੇ ਸਾਨੂੰ ਇਨਸ਼ੋਰ ਕੀਤਾ ਹੈਗਾ ਹੈ ਕਿ ਜਿਹੜੇ ਪੋਲਿੰਗ ਜਿਹੜੀ ਕਾਰਵਾਈ ਹੈਗੀ ਹੈ, ਇਹਨੂੰ ਬੜੇ ਹੀ ਸ਼ਾਂਤੀਪੂਰਨ ਢੰਗ ਨਾਲ ਜਿਹੜਾ ਹੈਗਾ ਉਹ ਕੀਤਾ ਜਾਵੇਗਾ ਅਤੇ ਜਿਹੜਾ ਲੋਕਾਂ ਦਾ ਮੈਂਡੇਟ ਹੈਗਾ ਉਹਨਾਂ ਨੂੰ ਸਵੀਕਾਰ ਕੀਤਾ ਜਾਵੇਗਾ।
ਜਿਵੇਂ ਕਈਆਂ ਪਾਰਟੀਆਂ ਦੇ ਵਿੱਚ, ਜਿਹੜੀਆਂ ਓਪੋਜੀਸ਼ਨ ਦੇ ਵਿੱਚ ਪਾਰਟੀਆਂ ਹੁੰਦੀਆਂ, ਉਹਨਾਂ 'ਤੇ ਕਈ ਵਾਰ ਹੁੰਦਾ ਵਾ ਕਿ ਹਾਂ ਦਬਾਅ ਬਣਾਉਣਾ ਜਾਂ ਪੁਲਿਸ ਵੱਲੋਂ ਕੋਈ ਇਸ ਤਰ੍ਹਾਂ ਦਾ ਇੱਥੇ ਕਪੂਰਥਲੇ ਦੇ ਵਿੱਚ ਤਾਂ ਨਹੀਂ ਹੋ ਰਿਹਾ ਕਿ ਜਿਵੇਂ ਤਰਨ ਤਾਰਨ ਦੇ ਵਿੱਚ ਕਾਫੀ ਇਲੈਕਸ਼ਨਾਂ ਦੇ ਨਵੇਂ ਪਰਚੇ ਵੀ ਦਰਜ ਹੋਏ ਆ?
ਨਹੀਂ, ਦੇਖੋ, ਇੱਦਾਂ ਦੀ ਸਾਨੂੰ ਹਜੇ ਤੱਕ ਨਾ ਹੀ ਕੋਈ ਇੱਦਾਂ ਦੀ ਕੰਪਲੇਂਟ ਰਿਸੀਵ ਹੋਈ ਹੈ ਅਤੇ ਰੂਲਿੰਗ ਪਾਰਟੀਜ਼ ਹੋਵੇ ਜਾਂ ਭਾਵੇਂ ਆਪੋਜੀਸ਼ਨ ਪਾਰਟੀ ਹੋਵੇ, ਸਾਨੂੰ ਦੋਨੋਂ ਪਾਰਟੀਜ਼ ਜਿਹੜੀਆਂ ਹੈਗੀਆਂ ਉਹਨਾਂ ਨੇ ਬੜਾ ਹੀ ਮਤਲਬ ਇੱਕ ਇੰਸ਼ੋਰੈਂਸ ਦਿੱਤੀ ਹੈਗੀ ਹੈ ਕਿ ਆਪਾਂ ਜਿਹੜੀ ਇਸ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤੀ ਚੋਣਾਂ ਨੂੰ ਬੜੇ ਹੀ ਸਹੀ ਢੰਗ ਨਾਲ ਨੇਪਰੇ ਚਾੜ੍ਹਾਵਾਂਗੇ।
ਸਰ, ਕਿੰਨੀ ਕੁ ਸੁਰੱਖਿਆ ਫੋਰਸ ਜਿਹੜੀ ਆਪਣੀ ਸਬ ਡਿਵੀਜ਼ਨ ਦੇ ਵਿੱਚ?
ਦੇਖੋ, ਸਾਡੇ ਕੋਲ ਟੋਟਲ 116 ਪੋਲਿੰਗ ਬੂਥ ਹੈਗੇ ਆ ਅਤੇ ਜਿਸ ਕਰਕੇ ਜਿਹੜੀ ਆਪਾਂ ਜਿਹੜੀ ਹੈਗੀ ਐਸ ਪਰ ਪ੍ਰੋਪੋਰਸ਼ਨੇਟ ਜਿਹੜੀ ਫੋਰਸ ਹੈਗੀ ਉਹਦੀ ਡਿਮਾਂਡ ਕੀਤੀ ਹੈਗੀ ਹੈ ਅਤੇ ਜਿਹੜੀ ਉਹ ਸਾਨੂੰ ਇੰਸ਼ੋਰੈਂਸ ਦਿੱਤੀ ਗਈ ਕਿ ਜਿਹੜੀ ਪ੍ਰੋਪਰ ਫੋਰਸ ਜਿਹੜੀ ਮਿਲੂਗੀ ਸਾਨੂੰ ਅਤੇ ਇਸ ਜਿਹੜੇ ਇਲੈਕਸ਼ਨ ਪ੍ਰੋਸੀਜਰਸ ਹੈਗੇ ਉਹਨਾਂ ਨੂੰ ਸਫਲਤਾਪੂਰਵਕ ਆਪਾਂ ਪੂਰਾ ਕਰਾਂਗੇ।